ਸੋ Punjab ਵਿਧਾਨ ਸਭਾ ਦਾ ਸੈਸ਼ਨ ਅੱਜ ਬੇਹੱਦ ਹੰਗਾਮੇ ਵਾਲਾ ਰਿਹਾ। ਕਾਂਗਰਸੀ ਐਮਐਲਏ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ। ਬਾਜਵਾ ਤੇ ਰਾਜਾ ਵੜਿੰਗ ਸਮੇਤ ਜਿਹੜੇ 9 ਕਾਂਗਰਸੀ ਵਿਧਾਇਕ ਹੈ, ਉਹਨਾਂ ਨੂੰ ਅੱਜ ਦੀ ਕਾਰਵਾਈ ਦੇ ਲਈ ਜਿਹੜਾ ਅੱਜ ਦੇ ਸਦਨ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਦੱਸ ਦਈਏ ਕਿ ਸੁਖਵਿੰਦਰ ਸਰਕਾਰੀਆ, ਹਰਦੇਵ ਸਿੰਘ ਲਾਡੀ, ਰਾਣਾ ਗੁਰਜੀਤ ਸਿੰਘ ਤੇ ਹੋਰ ਜਿਹੜੇ 9 ਕਾਂਗਰਸੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਇਸ ਤੋਂ ਬਾਅਦ ਮਾਰਸ਼ਲ ਬੁਲਾਏ ਗਏ ਤੇ ਮਾਰਸ਼ਲ ਜਿਹੜੇ ਆ, ਉਹਨਾਂ ਨੇ 9 ਕਾਂਗਰਸੀ ਜਿਹੜੇ ਐਮਐਲਏ ਆ, ਉਹਨਾਂ ਨੂੰ ਬਾਹਰ ਕੱਢ ਦਿੱਤਾ, ਕਿਉਂਕਿ ਇਹ ਜ਼ਿਆਦਾ ਹੰਗਾਮਾ ਕਰ ਰਹੇ ਸੀ, ਕਾਰਵਾਈ ਦੇ ਵਿੱਚ ਵਿਘਨ ਪਾ ਰਹੇ ਸੀ, ਕਾਰਵਾਈ ਚੱਲਣ ਨਹੀਂ ਦੇ ਰਹੇ ਸੀ। ਤੇ ਉਸ ਤੋਂ ਬਾਅਦ ਸਪੀਕਰ ਨੇ ਜਿਹੜਾ ਮਾਰਸ਼ਲ ਨੂੰ ਬੁਲਾਇਆ ਤੇ ਮਾਰਸ਼ਲ ਨੇ ਇਹਨਾਂ 9 ਕਾਂਗਰਸੀ ਵਿਧਾਇਕਾਂ ਨੂੰ ਬਾਹਰ ਕੱਢ ਦਿੱਤਾ। ਸੋ ਇਸ ਤੋਂ ਬਾਅਦ ਰਾਜਾ ਵੜਿੰਗ ਨੇ ਵੱਡੇ ਜਿਹੜੇ ਆ ਬਿਆਨ ਦਿੱਤੇ ਆ। ਉਹਨਾਂ ਨੇ ਕਿਹਾ ਕਿ Punjab ਸਰਕਾਰ ਧੱਕਾ ਕਰ ਰਹੀ ਹੈ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਜੋ ਅਸਲ ਮੁੱਦੇ ਆ ਉਹਨਾਂ ਤੋਂ ਭਟਕਾਇਆ ਜਾ ਰਿਹਾ ਹੈ। ਸੋ ਇਹ ਅੱਜ ਦੀ ਵੱਡੀ ਅਪਡੇਟ ਰਹੀ। Punjab ਵਿਧਾਨ ਸਭਾ ਦੇ ਵਿੱਚ 9 ਕਾਂਗਰਸੀ ਵਿਧਾਇਕ ਹੈ ਜਿਹੜੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਕਿਉਂਕਿ ਉਹ ਬਹੁਤ ਜ਼ਿਆਦਾ ਹੰਗਾਮਾ ਕਰ ਰਹੇ ਸੀ। ਹੁਣ ਦੇਖਣਾ ਹੋਵੇਗਾ ਕਿ ਕੱਲ੍ਹ ਜਿਹੜੀ ਕਾਂਗਰਸ ਦਾ ਕੀ ਸਟੈਂਡ ਰਹਿੰਦਾ ਹੈ ਇਸ ਸਾਰੀ ਕਾਰਵਾਈ ਦੇ ਉੱਤੇ।